ਨਹੀਂ, ਮੈਨੂੰ ਹੱਥ 'ਚ ਦਿਖਿਆ ਨਹੀਂ ਨਾ।
ਲੈ ਕੇ ਭਰਿਆ ਤੇ ਉਹ ਵੀ ਤਾਂ ਸਿੱਖੀ ਹੈ ਨਾ।
ਉਹਦਾ ਪਤਾ ਨਹੀਂ ਨਾ ਲੱਗੂਗਾ ਵੀ ਤੁਸੀਂ
ਆਹ ਦੇਖੋ, ਮੈਂ ਬੁਲਾਨੀ ਆ, ਇੱਕ ਮਿੰਟ, ਮੈਂ ਬੁਲਾ ਰਹੀ ਹਾਂ। ਵਾਹਿਗੁਰੂ, ਮੇਰੇ ਕੋਲ ਪੂਰੀ ਫਾਈਲ ਬਣੀ ਹੈ।
ਤੋੜ ਤੋਂ ਪਹਿਲਾਂ।
ਹਾਂਜੀ, ਇੱਕ ਮਿੰਟ।
ਇਹ ਤੇ ਉਹਦਾ ਘਰ ਬਿੱਲ ਦੁਕਾਨ ਵਾਲੇ।
ਇਸ ਜਾਲੀ ਦੇਸੀ ਘਿਓ ਦੀ ਫੈਕਟਰੀ ਫੜਨ ਦਾ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਸੀ, ਪ੍ਰਿੰਟ ਮੀਡੀਆ ਤੋਂ ਪਤਾ ਲੱਗਾ ਸੀ ਤੇ ਅਸੀਂ ਉਸੇ ਵੇਲੇ ਸੁਚੇਤ ਹੋਏ ਹਾਂ। ਸੁਚੇਤ ਤੇ ਪਹਿਲਾਂ ਵੀ ਸਾਂ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਸਾਂ ਵੀ ਇਹ ਸਾਨੂੰ ਮਹਿਸੂਸ ਹੁੰਦਾ ਵੀ ਇਹ ਜਾਲੀ ਘਿਓ ਆ, ਲੇਕਿਨ ਕੁਝ ਦੁਕਾਨਦਾਰ ਆਪਣੇ ਨਿੱਜੀ ਮਫਾਦ ਨੂੰ ਮੁੱਖ ਰੱਖ ਕੇ ਉਹ ਸੰਗਤਾਂ ਦੀ ਸਿਹਤ ਨਾਲ ਖਿਲਵਾੜ ਕਰਨ ਡਏ ਸੀ। ਮੈਂ ਪ੍ਰਸ਼ੰਸਾ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦੀ, ਜਿਨ੍ਹਾਂ ਇਹ ਜਾਲੀ ਦੇਸੀ ਘਿਓ ਦੀ ਫੈਕਟਰੀ ਫੜੀ ਆ, ਜਿਹਦਾ ਪਰਦਾ ਫਾਸ਼ ਹੋਇਆ ਆ। ਅਸੀਂ ਅੱਗੇ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਬੜਾ ਸਹਿਯੋਗ ਦਿੰਦਾ ਆ ਤੇ ਅਸੀਂ ਹੁਣ ਵੀ ਆਸ ਰੱਖਦੇ ਹਾਂ ਵੀ ਵੱਧ ਤੋਂ ਵੱਧ ਸਾਨੂੰ ਸਹਿਯੋਗ ਦੇਵੇ ਪੁਲਿਸ ਪ੍ਰਸ਼ਾਸਨ, ਫੂਡ ਸਪਲਾਈ ਡਿਪਾਰਟਮੈਂਟ ਵੀ ਸਾਨੂੰ ਸਹਿਯੋਗ ਦੇਵੇ, ਜਿਹਦੇ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਆਲ ਦੁਆਲੇ ਜਿੰਨੇ ਆਰਜੀ ਤੌਰ ਤੇ ਜਿਹੜੇ ਖੋਖੇ ਟਾਈਪ ਜਾਂ ਟੇਬਲ ਲਗਾ ਕੇ ਛੋਟੇ ਛੋਟੇ ਸ਼ੀਸ਼ੀਆਂ ਦੇ ਵਿੱਚ ਦੇਸੀ ਘਿਓ ਵੇਚਦੇ ਆ, ਉਹਦਾ ਕੋਈ ਬ੍ਰਾਂਡ, ਕੋਈ ਮਾਰਕਾ ਨਹੀਂ ਹੁੰਦਾ। ਮੈਂ ਸੰਗਤਾਂ ਨੂੰ ਇਹੋ ਬੇਨਤੀ ਕਰਦਾ ਹਾਂ, ਕੇਵਲ ਬਾਬਾ ਜੀ ਦੀ ਜੋਤ ਆਦਿ ਵਾਸਤੇ ਬ੍ਰਾਂਡਡ ਘਿਓ ਹੀ ਲਿਆ ਜਾਵੇ। ਤੇ ਇਹ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਚਲੋ ਤੁਸੀਂ ਵੀ ਸਾਡੇ ਭਰਾ ਜੋ, ਬਾਬਾ ਜੀ ਦੇ ਬੜੇ ਸ਼ਰਧਾਲੂ ਨੇ ਦੁਕਾਨਦਾਰ ਵੀਰ ਵੀ, ਉਹਨਾਂ ਨੂੰ ਮੇਰੀ ਇਹੋ ਨਿੱਜੀ ਬੇਨਤੀ ਆ ਵੀ ਤੁਸੀਂ ਬ੍ਰਾਂਡਡ ਘਿਓ ਰੱਖੋ ਦੁਕਾਨਾਂ ਤੇ। ਆਪਾਂ ਸੰਗਤ ਦੀ ਸਿਹਤ ਨਾਲ ਖਿਲਵਾੜ ਨਾ ਕਰੀਏ। ਬਾਬਾ ਜੀ ਦੀਆਂ ਆਪਾਂ ਖੁਸ਼ੀਆਂ ਲੈਣੀਆਂ ਨੇ। ਆਪਾਂ ਬਾਬਾ ਜੀ ਦੀ ਜੋਤ ਦੇ ਵਿੱਚ ਵੇਖੋ, ਆਪਾਂ ਕਿੱਥੋਂ ਖੁਸ਼ੀਆਂ ਲਵਾਂਗੇ ਜੀ ਬਾਬਾ ਜੀ ਦੀ ਜੋਤ ਵਾਸਤੇ ਜੇ ਅਸੀਂ ਜਾਲੀ ਘਿਓ ਵਿਕਰੀ ਕਰਦੇ ਪਏ ਹਾਂ, ਹਨਾ? ਅਸੀਂ ਨਿੱਜੀ ਥੋੜੇ ਜਿਹੇ ਮਫਾਦਾਂ ਵਾਸਤੇ ਇਹਨਾਂ ਚੀਜ਼ਾਂ ਨੂੰ, ਲਾਲਚ ਨੂੰ ਛੱਡੀਏ ਤੇ ਦੇਸੀ ਘਿਓ ਬ੍ਰਾਂਡਡ, ਅੱਛੀ ਕੁਆਲਿਟੀ ਦਾ ਹੀ ਘਿਓ ਸੰਗਤ ਨੂੰ ਦਿੱਤਾ ਜਾਵੇ।
ਲੱਗਦਾ ਕਿ ਫੂਡ ਸਪਲਾਈ ਡਿਪਾਰਟਮੈਂਟ ਨੂੰ ਸਮੇਂ ਫਿਰ ਦੁਕਾਨ ਲੈਣੀ ਚਾਹੀਦੀ, ਚੈਕਿੰਗ ਕਰਨੀ ਚਾਹੀਦੀ ਹੈ।
ਇਸ ਗੱਲ ਦੀ ਮੈਨੂੰ ਬੜੀ ਹੈਰਾਨੀ ਆ ਜੀ ਵੀ ਫੂਡ ਸਪਲਾਈ ਡਿਪਾਰਟਮੈਂਟ ਨੇ ਸ਼ਰੇਆਮ ਇਹ ਦੇਸੀ ਘਿਓ ਛੋਟੇ ਛੋਟੇ ਟੇਬਲ ਲਗਾ ਕੇ, ਈਵਨ ਕਿ ਥਾਣਾ ਬੀ ਡਿਵੀਜ਼ਨ ਦੇ ਸਾਹਮਣੇ ਆਪੋਜੀਟ ਕੁਛ ਲੋਕ ਹੈਂਗ ਕੀਤਾ ਹੁੰਦਾ ਹੱਥ ਦੇ ਵਿੱਚ ਦੇਸੀ ਘਿਓ ਛੋਟੇ ਛੋਟੇ ਲਿਫਾਫਿਆਂ 'ਚ ਪਾਇਆ ਹੁੰਦਾ ਆ। ਉਹ ਕਿੱਥੋਂ ਮਾਰਕ ਹੋਇਆ, ਕਿਹੜੇ ਮਾਰਕੇ ਦਾ ਕੋਈ ਨਹੀਂ ਪਤਾ ਹੁੰਦਾ। ਸੰਗਤ ਵਿਚਾਰੀ ਭੋਲੀ ਹੈ ਜੀ, ਉਹਨਾਂ ਦੇ ਹੱਥਾਂ ਦੇ ਵਿੱਚ ਫੜਾਈ ਜਾਂਦੇ ਆ। ਕਦੀ ਵੀ ਫੂਡ ਸਪਲਾਈ ਡਿਪਾਰਟਮੈਂਟ ਨੇ ਆਣ ਕੇ ਫਿਲਹਾਲ ਮੇਰੇ ਨੋਟਿਸ 'ਚ ਨਹੀਂ ਗਿਆ ਵੀ ਕਦੀ ਚੈੱਕ ਕੀਤਾ ਹੋਵੇ।
ਪਰ ਲੱਗਦਾ ਕਿ ਵੱਡੀ ਫੈਕਟਰੀ ਫੜੀ ਗਈ ਉਹਨਾਂ ਦੇ ਵੱਲੋਂ ਬਰਵਾਲੀ ਦੇ ਵਿੱਚ ਜੀ, ਜਿਹੜਾ ਨਕਲੀ ਦੇਸੀ ਘਿਓ ਬਣਦਾ ਸੀ, ਫਿਰ ਉਸ ਤੋਂ ਬਾਅਦ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਜੀ?
ਨਹੀਂ, ਅਸੀਂ ਇਸ ਤਰ੍ਹਾਂ ਹੈ ਜੀ, ਅਸੀਂ ਹੱਥ ਜੋੜ ਕੇ ਪਹਿਲਾਂ ਵੀ ਬੇਨਤੀ ਕੀਤੀ ਆ। ਇਸ ਸਬੰਧ ਦੇ ਵਿੱਚ ਮਾਨਯੋਗ ਪ੍ਰਧਾਨ ਸਾਹਿਬ ਜੀ ਨੇ ਵੀ ਸਾਨੂੰ ਹੁਕਮ ਕੀਤਾ ਆ ਵੀ ਇਹ ਵੱਧ ਤੋਂ ਵੱਧ ਇਸ ਚੀਜ਼ ਨੂੰ ਨੱਥ ਪਾਓ, ਕਿਉਂਕਿ ਉਹਨਾਂ ਦੇ ਨੋਟਿਸ 'ਚ ਆਇਆ ਸੀ ਵੀ ਸੰਗਤ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਅਸੀਂ ਬਾਰ-ਬਾਰ ਜਾ ਕੇ ਸੰਗਤ ਦੁਕਾਨਦਾਰਾਂ ਨੂੰ, ਆਰਜੀ ਟੇਬਲਾਂ ਵਾਲਿਆਂ ਨੂੰ ਬੇਨਤੀ ਕਰਦੇ ਰਹੇ ਹਾਂ, ਪਰੰਤੂ ਕੁਛ ਦੁਕਾਨਦਾਰ, ਕੁਛ ਆਰਜੀ ਟੇਬਲਾਂ ਵਾਲਿਆਂ ਨੇ ਸਾਡੀ ਬੇਨਤੀ ਜ਼ਰੂਰ ਪ੍ਰਵਾਨ ਕੀਤੀ ਸੀ, ਪਰੰਤੂ ਜਿਹੜਾ ਕਾਨੂੰਨੀ ਐਕਸ਼ਨ ਲੈਣਾ ਹੁੰਦਾ ਨਾ ਜੀ, ਇਹਨਾਂ ਦੇ ਉੱਤੇ ਸ਼ਿਕੰਜਾ ਕੱਸਣਾ ਹੁੰਦਾ, ਉਹ ਫੂਡ ਸਪਲਾਈ ਡਿਪਾਰਟਮੈਂਟ ਜਾਂ ਪੁਲਿਸ ਪ੍ਰਸ਼ਾਸਨ ਨੇ ਹੀ ਕੱਸਣਾ ਹੁੰਦਾ।
ਮੰਗ ਕਰਦੇ ਹੋ ਕਿ ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ?
ਜੀ, ਮੈਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਫੂਡ ਸਪਲਾਈ ਡਿਪਾਰਟਮੈਂਟ ਨੂੰ, ਪੁਲਿਸ ਪ੍ਰਸ਼ਾਸਨ ਨੂੰ। ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਜੀ, ਪੁਲਿਸ ਪ੍ਰਸ਼ਾਸਨ ਸਾਨੂੰ ਸਹਿਯੋਗ ਦਿੰਦਾ ਹੈ, ਲੇਕਿਨ ਫੂਡ ਸਪਲਾਈ ਡਿਪਾਰਟਮੈਂਟ ਬਹੁਤ ਘੱਟ ਉਹਦਾ ਕੋਈ ਐਕਸ਼ਨ ਵੇਖਣ ਨੂੰ ਇਰਦ ਗਿਰਦ ਮਿਲਿਆ ਆ। ਅਸੀਂ ਉਹਨਾਂ ਨੂੰ ਫੂਡ ਸਪਲਾਈ ਡਿਪਾਰਟਮੈਂਟ ਦੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਇੱਥੇ ਸੈਂਪਲ ਚੈੱਕ, ਦੇਸੀ ਘਿਓ ਦੀ ਕੁਆਲਿਟੀ ਮਿਆਰ ਚੈੱਕ ਕੀਤਾ ਜਾਵੇ, ਜਿਹਦੇ ਨਾਲ ਜੇ ਕੋਈ ਸਾਡਾ ਮਕਸਦ ਇਹ ਨਹੀਂ ਗਾ ਵੀ ਕਿਸੇ ਦੁਕਾਨਦਾਰ ਨੂੰ ਕੋਈ ਸਜ਼ਾ ਦਿਵਾਉਣੀ, ਸਾਡਾ ਮਕਸਦ ਇਹ ਆ ਵੀ ਦੁਕਾਨਦਾਰ ਸੁਧਰ ਜਾਵੇ ਤੇ ਅਸੀਂ ਸਹੀ ਘਿਓ ਲਿਆ ਕੇ ਬਾਬਾ ਜੀ ਦੀ ਜੋਤ ਵਾਸਤੇ ਰੱਖ ਲਵੇ। ਇਹੀ ਹੈ ਸਾਡੀ ਮੰਗ ਹੈ।
ਸੰਗਤ ਨੂੰ ਕਿਸ ਤਰ੍ਹਾਂ ਜਾਗਰੂਕ ਕੀਤਾ ਜਾ ਰਿਹਾ ਜੀ?
ਸੰਗਤ ਨੂੰ ਅਸੀਂ ਵੇਖੋ ਜੀ, ਕਥਾ ਵਾ ਸਾਡੀ ਹੁੰਦੀ ਆ ਰੋਜ਼ਾਨਾ ਸ਼ਾਮ ਨੂੰ, ਸਾਡੇ ਕਥਾਵਾਚਕ ਸਾਹਿਬਾਨ ਵੀ ਬੇਨਤੀ ਕਰਦੇ ਆ, ਬੋਲਦੇ ਆ ਵੀ ਉਹ ਸਾਡਾ ਲਾਈਵ ਚੱਲ ਰਿਹਾ ਹੁੰਦਾ ਵਰਲਡ ਦੇ ਉੱਤੇ। ਈਵਨ ਕਿ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਅਸੀਂ ਆਲ ਦੁਆਲੇ ਬੋਰਡ ਲਵਾਏ ਹੋਏ ਆ ਵੀ ਨਕਲੀ ਘਿਓ ਤੋਂ ਨਕਲੀ ਘਿਓ ਨਾ ਖਰੀਦ ਕੀਤਾ ਜਾਵੇ। ਅਸੀਂ ਜਾਗਰਤ ਕਰਦੇ ਰਹਿੰਦੇ ਆ ਗਾਹੇ ਬਗਾਹੇ ਸੰਗਤ ਨੂੰ। ਫਿਰ ਵੀ ਜਿਹੜੀ ਸੰਗਤ ਨਵੀਂ ਆਉਂਦੀ ਆ ਹਫ਼ਤਾਵਾਰੀ ਸਮਾਗਮ ਦੇ ਵਿੱਚ, ਚੁਪਹਿਰਾ ਸਾਹਿਬ ਦੇ ਵਿੱਚ, ਉਹ ਕਿਤੇ ਨਾ ਕਿਤੇ ਇਹਨਾਂ ਦਾ ਉਹਨੂੰ ਕਹਿ ਲਾਂਗੇ ਇਹ ਉਹਨਾਂ ਨੂੰ ਸ਼ਿਕਾਰ ਬਣਾ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦੇ ਕੌਣ ਆ ਆਪਣੇ? ਉਹਨੂੰ ਵੀ ਕਹਿ ਆਪਣਾ ਤਿਆਰੀ ਰੱਖੇ, ਕਰਾ ਲਈਏ। ਨਹੀਂ, ਅਸੀਂ ਕਹਿ ਨਾ ਵੀ ਤੇਰਾ ਰੈਡੀ ਆ ਤੇ ਅੱਗੇ ਐਫਆਈਆਰ ਹੋਇਆ। ਹੈਂ?
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK Mahajan kidney ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ।
ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.